ਅਸੀਂ ਜਿਹੜੇ ਵਰਨੇਬਲ ਏਰੀਆਜ਼ ਉਹ ਆਇਡੈਂਟੀਫਾਈ ਕੀਤੇ ਆ ਔਰ ਉਸ ਤੋਂ ਇਲਾਵਾ ਅਸੀਂ ਉਹਨਾਂ ਦੇ ਵਿੱਚ ਰੋਜ਼ ਕੌਨਫੀਡੈਂਸ ਬਿਲਡਿੰਗ ਮੀਜ਼ਰ ਕਰ ਰਹੇ ਆ ਪੈਰਾਮਿਲਟਰੀ ਫੋਰਸ ਦੀ ਕੰਪਨੀ CRPF ਦੀ ਸਾਡੇ ਕੋਲ ਆਈ ਹੋਈ ਹੈ ਸਾਡੇ ਸੀਨੀਅਰ ਆਫੀਸਰ ਸਾਰੇ ਉਹਨਾਂ ਨੂੰ ਨਾਲ ਲੈ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਵਾਸਤੇ ਕੌਨਫੀਡੈਂਸ ਬਿਲਡਿੰਗ ਮੀਜ਼ਰ ਉਸ ਏ ਵਰਨੇਬਲ ਏਰੀਆਜ਼ ਚ ਕਰ ਰਹੇ ਰੈਗੂਲਰਲੀ ਇਸ ਤੋਂ ਇਲਾਵਾ ਵਿਜ਼ਿਬਿਲਟੀ ਚੈਕਿੰਗ ਔਰ ਪ੍ਰੀਵੈਂਟਿਵ ਐਕਸ਼ਨ ਜਿਹੜਾ ਅਸੀਂ ਟਰਬਲ ਮੇਕਰਜ਼ ਦੀ ਲਿਸਟ ਬਣਾਈ ਹੈ ਜਿਹੜੇ ਬੰਦੇ ਕੇ ਕੋਈ ਪ੍ਰੋਬਲਮ ਕ੍ਰੀਏਟ ਕਰ ਸਕਦੇ ਆਪਣੇ ਏਰੀਆ ਚ ਉਹਨਾਂ ਦੇ ਖਿਲਾਫ ਪ੍ਰिवेंशन ਜਿਹੜੀ ਹੈ ਚੱਲ ਰਹੀ ਹੈ ਪ੍ਰिवेंटिव ਐਕਸ਼ਨ ਦੇ ਥਰੂ ਬਾਉਂਡ ਡਾਊਨ ਕਰਾਏ ਜਾ ਰਹੇ ਹੈ ਹਥਿਆਰ ਤਕੀਬਨ 51% ਜੇ ਕੱਲ ਰਾਤ ਤੱਕ ਮੈਂ ਦੇਖਾਂ 51% ਅਸੀਂ ਕਰਾ ਚੁੱਕੇ ਹਾਂ ਔਰ ਉਹਦੇ ਨਾਲ ਕੁਝ ਜਿਹੜੀਆਂ ਸਕਰੀਨਿੰਗ ਕਮੇਟੀ ਦੇ ਵਿੱਚ ਐਪਲੀਕੇਸ਼ਨਸ ਪੈਂਡਿੰਗ ਨੇ ਜਿਹੜੇ ਬੰਦਿਆਂ ਨੂੰ ਥ੍ਰੈਟ ਹੈ ਉਹ ਵੀ ਅਜੇ ਕਾਊਂਟ ਨਹੀਂ ਕੀਤੇ ਸਿਰਫ ਬੇਅਰ ਜਿਹੜੀ ਹੈ ਉਹ ਕਾਊਂਟਿੰਗ ਹੈ ਉਸ ਤੋਂ ਇਲਾਵਾ ਤੁਸੀਂ ਦੇਖਿਆ ਆਰਮਜ਼ ਐਕਟ ਐਕਸਾਈਜ਼ ਐਕਟ ਦੇ ਜਿਹੜੀ ਐਨਡੀਪੀਐਸ ਐਕਟ ਦੀਆਂ ਰਿਕਵਰੀਆਂ ਸਾਡੇ ਚੱਲ ਰਹੀਆਂ ਸਪੈਸ਼ਲੀ ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਵੀ ਤੁਸੀਂ ਦੇਖਿਆ ਪਿੱਛੇ ਜੇ ਵੀ ਅਸੀਂ ਸਪੈਸ਼ਲ ਆਪਰੇਸ਼ਨ ਚ ਕੀਤਾ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਚੱਲਦੀਆਂ ਰਹਿਣਗੀਆਂ ਸਪੈਸ਼ਲ ਆਪਰੇਸ਼ਨਸ ਔਰ ਮੈਂ ਬਿਲਕੁਲ ਇਸ ਬਾਰੇ ਵਿੱਚ ਵਿਸ਼ਵਾਸ ਦੁਆਣਾ ਪਬਲਿਕ ਨੂੰ ਤੁਹਾਡੇ ਰਾਹੀਂ ਕਿ ਬੜਾ ਫ੍ਰੀ ਹੈ ਫ੍ਰੀ ਤੇ ਫੇਅਰ ਪੋਲ ਹੋਏਗੀ ਔਰ ਅਸੀਂ ਵਚਨਬੱਧਾ ਕਿ ਪੀਸ ਐਂਡ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕੀਤਾ ਜਾਊਗਾ ਉਸੇ ਸਬੰਧ ਚ ਅੱਜ ਇੱਕ ਫਲੈਗ ਮਾਰਚ ਕੀਤਾ ਉਹ ਚ ਪੈਰਾ ਮਿਲਟਰੀ ਹੈ ਜਾਂ ਹੋਰ ਜਿਹੜੇ ਸਾਰੇ ਆਫੀਸਰਸ ਨੇ ਔਰ ਸਾਡੇ ਸੀਨੀਅਰ ਆਫੀਸਰ ਸਾਰੇ ਸੋ ਥੈਟ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਜਾਂਦਾ ਕਿ ਐਨਫੋਰਸ ਸਾਡੀ ਪ੍ਰੋਟੈਕਸ਼ਨ ਵਾਸਤੇ ਲੱਗੇ ਸਰ ਕਿਰਪਾਯਾ ਪੈਰਾ ਮਿਲਟਰੀ ਫੋਰਸਾਂ ਟੀਮਾਂ ਲਗਾਈਏ ਇਹ ਪੈਰਾ ਮਿਲਟਰੀ ਦੀ ਕੰਪਨੀ ਹੈ ਜੀ ਆਪਣੇ ਕੋਲ ਉਹ ਸਾਰੀ ਇੱਥੇ ਆਈ ਹੋਈ ਹੈ ਹੋਰ ਵੀ ਕੰਪਨੀਆਂ ਮੰਗਾਈ ਜਾਣਗੇ ਸੁਰੱਖਿਆ ਦੇ ਮੱਦੇ ਉਹ ਤਾਂ ਆਉਣਗੇ ਨਹੀਂ ਜੀ ਅਜੇ ਕਿਉਂਕਿ ਪੰਜਾਬ ਦੀ ਇਲੈਕਸ਼ਨ ਅਜੇ ਲੇਟ ਹੈ ਪਹਿਲਾਂ ਇੱਕ ਇੱਕ ਕੰਪਨੀ ਜਿਹੜੀ ਆਈ ਹੈ ਉਹ ਇਸੇ ਕਰਕੇ ਹੈ ਕਿ ਕੰਫੀਡੈਂਸ ਬਿਲਡਿੰਗ ਮੇਅਰ ਦੇ ਵਿੱਚ ਉਹਨਾਂ ਨੂੰ ਆਪਰੇਸ਼ਨਲੀ ਅਸੀਂ ਯੂਜ਼ ਕਰੀਏ ਹੈ ਹੈ ਜੀ ਸੈਕਿਉਰਟੀ ਲੈ ਕੇ ਸੀਸੀਟੀਵੀ ਕੈਮਰੇ ਆ ਜੀ ਸਾਰੇ ਅਲੱਗ ਏਰੀਆ ਚ ਫਲੈਗ ਮਾਰਚ ਆਲਰੇਡੀ ਅਸੀਂ ਗੇਟ ਕੀ ਮੇਅਰ ਏਰੀਆ ਚ ਤੇ ਹੋਰ ਏਰੀਆ ਚ ਕਰਕੇ ਆਏ ਆ ਮੈਂ ਇੱਥੋਂ ਇਹਨਾਂ ਨੂੰ ਜੁਆਇਨ ਕੀਤਾ ਹਾਲ ਬਾਜ਼ਾਰ ਚ ਕਿਉਂਕਿ ਇੱਕ ਮੇਨ ਏਰੀਆ ਆਪਣਾ ਔਰ ਤੁਹਾਨੂੰ ਸਾਰਿਆਂ ਨੂੰ ਵੀ ਰਿਕਵੈਸਟ ਇਸੇ ਕਰਕੇ ਕੀਤੀ ਸੀ ਇੱਥੋਂ ਅਸੀਂ ਇੱਕ ਬੜਾ ਅੱਛਾ ਮੈਸੇਜ ਜਾਂਦਾ ਹੈ ਉਹ ਇੱਥੋਂ ਇਸ ਬਲੈਕਮਾਰਚ ਅੱਗੇ ਵੀ ਜਿਹੜਾ ਜ਼ੋਨ 3 ਦੇ ਵਿੱਚ ਮਕਬੂਲਪੁਰਾ ਵਗੈਰਾ ਏਰੀਆ ਚ ਉੱਥੇ ਵੀ ਜਾਏਗਾ ਕੁਝ ਦਿਨ ਪਹਿਲਾਂ ਚੈਕਿੰਗ ਕੀਤੀ ਗਈ ਗੱਡੀਆਂ ਦੇ ਵਿੱਚ ਪੈਸੀ ਮਿਲੇ ਲੱਖ ਰੁਪਿਆ ਮਿਲੇ ਉਹਨਾਂ ਲੋਕਾਂ ਨੂੰ 30 ਮਹੀਨੇ ਦੇਣਾ ਚਾਹੁੰਦੇ ਜੇ ਇਲੈਕਸ਼ਨ ਲੱਗੇ ਨੇ ਤੇ ਗੱਡੀਆਂ ਦੇ ਵਿੱਚ ਲੱਖ ਰੁਪਿਆ ਲਾ ਕੇ ਤੁਮ ਦੇ ਦੇਣੇ ਦੇਖੋ ਇਹ ਤਾਂ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਔਰ ਇਗਨੋਰੈਂਸ ਆਫ ਲਾ ਜਿਹੜਾ ਕਾਨੂੰਨ ਦੀ ਇਗਨੋਰੈਂਸ ਹੋਣੀ ਇਹ ਕੋਈ ਬਚਤ ਨਹੀਂ ਹੈ ਕੋਈ ਡਿਫੈਂਸ ਨਹੀਂ ਹੈ ਸੋ ਫਲਾਈਂਗ ਸਕਵਾਡਸ ਆਲਰੇਡੀ ਇਨ ਪਲੇਸ ਨੇ ਸਟੈਟਿਕ ਟੀਮਾਂ ਨੋਟੀਫਿਕੇਸ਼ਨ ਵੇਲੇ ਹੋਣਗੀਆਂ ਤਿੰਨ ਪਰ ਕਨਸਿਸਟੈਂਸੀ ਫਲਾਈਂਗ ਸਕਵਾਡਸ ਬਣਾਈਆਂ ਗਈਆਂ ਔਰ ਉਹ ਸਾਰੀਆਂ ਇਸ ਵੇਲੇ ਫੰਕਸ਼ਨਲ ਨੇ ਡੀਸੀ ਸਾਹਿਬ ਨਾਲ ਪਿੱਛੇ ਅਸੀਂ ਕੋ ਜੁਆਇੰਟ ਮੀਟਿੰਗ ਕੀਤੀ ਸੀ ਤਾਂ ਉਹਨਾਂ ਦੇ ਪੁਆਇੰਟਸ ਵੀ ਅਸੀਂ ਮੁਕਰਰ ਕੀਤੇ ਨੇ ਸੋ 댓 ਉਹ ਏਰੀਆ ਚ ਡੋਮੀਨੇਟ ਕਰਨ ਔਰ ਸਭ ਦੇ ਵਿੱਚ ਵੀਡੀਓਗ੍ਰਾਫੀ ਦਾ ਪ੍ਰੋਵੀਜ਼ਨ ਹੈਗਾ ਔਰ ਚੈਕਿੰਗ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਇਹੋ ਜਿਹੀ ਇਤਰਾਜੋਗ ਸਮਗਰੀ ਮਿਲਦੀ ਹੈ ਜਾਂ ਕੈਸ਼ ਮਿਲਦਾ ਅਸੀਂ ਕਨਸਰਨਡ ਡਿਪਾਰਟਮੈਂਟ ਨੂੰ ਥਰੂ ਫਲਾਈਂਗ ਸਕਵਡ ਉਹ ਕਨਵੇ ਕਰਦੇ ਆ ਸੋ ਥੈਟ ਉਹਦੇ ਟ੍ਰਾਂਸਪੈਰੈਂਸੀ ਵੀ ਰਹੇ ਤੇ ਪੂਰਾ ਐਕਸ਼ਨ ਵੀ ਹੋ